ਕੀ ਕੀ ਮਾਮਲਾ ਕੀ ਆ ਜਿਹੜਾ ਹੋਇਆ? ਇਹ ਰਾਤ ਕੋਈ ਲੜਾਈ ਹੋਈ ਇਹਨਾਂ ਦੀ ਵਿੱਚ ਘਰਾਂ ਦੇ ਤੇ ਫਟਮਾਰ ਕਰਕੇ ਗਏ ਲੀਗਾ। ਪਹਿਲਾਂ ਹਾਂ ਤਾਂ ਸਾਨੂੰ ਇੱਕ ਲੜਕੀ ਦਾ ਨਾਮ ਪਤਾ ਲੱਗਾ ਉਹਦਾ ਮੋਬਾਈਲ ਨੰਬਰ ਦੇਣ ਕੇ ਪੁੱਛ ਗਿਸ਼ ਕਰਦੇ ਆ। ਕਰਕੇ ਜੋ ਵੀ ਹੋਊਗਾ ਜਿਹੜੇ ਉਹ ਬੰਦੇ ਪਾਏ ਜਾਣਗੇ ਦੋਸ਼ੀ। ਕੀ ਕੀ ਵਾਰਦਾਤ ਕੀ ਹੋਈ ਐ ਅੱਛਾ? ਫਟਮਾਰ ਕਰਕੇ ਗਏ ਇਹਨਾਂ ਦੇ ਘਰੇ। ਅੱਛਾ ਕਿੰਨੇ ਕਿੰਨੀ ਦੇਰ ਕਿੰਨੇ ਵਜੇ ਦੀ ਗੱਲ ਸੀ? 11:00 ਤੋਂ 11:30 ਵਜੇ ਦੀ ਗੱਲ ਸੀ। ਕਿੰਨੀਆਂ ਗੱਡੀਆਂ ਵਿੱਚ ਤੋੜ ਪਾਣ ਕਰਕੇ ਗਏ? 50 ਗੱਡੀਆਂ ਦੇ ਉਹ ਵੀ ਗੰ ਉਹ ਜਹਰ ਆ ਸਪੈਕਟਰ ਨੂੰ ਤਾਂ ਇੱਕ ਆਟੋ ਅਜੇ ਕੀ ਲੱਗਦਾ ਕਾਰਨ ਕੀ ਲੜਾਈ ਦਾ ਕਾਰਨ ਹੁਣ ਦੇਖਦੇ ਆਂ ਕੁਛ ਵਿੱਚ ਪਤਾ ਲੱਗੂਗਾ ਕਹਿੰਦੇ ਦਾਦੂ ਤੋਂ ਮਿਲੇ ਆ ਹਾਂ ਹਾਂ ਉਹ ਤਾਂ ਹੀ ਲੈ ਲੈ ਆ ਉਹ ਲੈ ਲੈ ਆ ਹੀ ਬਾਕੀ ਹੁਣ ਇਹ ਆਉਂਦੇ ਆ ਲੜਕੀ ਦਾ ਨੰਬਰ ਦੇਣਗੇ ਕੁਛ ਕੁਛ ਕਰਦੇ ਬੁਲਾਉਣੇ ਇਹਨਾਂ ਨੂੰ ਕਹਿੰਦਾ ਰਿਵਾਇਜ ਵੀ ਚੱਲ ਪਿਆ ਕੱਲ ਵੀ ਗੱਡੀਆਂ ਤੇਰਾ ਗੱਡੀਆਂ ਭੰਨੀਆਂ ਗਈਆਂ ਅੱਜ ਅੱਜ ਇੱਕ ਮਹੀਨਾ ਹੋ ਗਿਆ ਵੀ ਕਿਤਾ ਸੀ ਪਰਿਵਾਰ ਦਾ ਅੱਜ ਵੀ ਇੱਥੇ ਤਾਂ ਲੈਣ ਬਣ ਰਿਖੀ ਆ ਕੀ ਹੈ ਕੀ ਲੱਗਦਾ ਤੁਹਾਨੂੰ ਇਹ ਸਾਰੇ ਦਾ ਮਨਾਲਿਆ ਗੈਂਗ ਬਣਿਆ ਤੋੜਨ ਦਾ ਇਹ ਤਾਂ ਹੁਣ ਪੁੱਛ ਕੇ ਕਰਦੇ ਆ ਜੀ ਮਲਾ ਰਹੇ ਲੜਕੀ ਦਾ ਨੰਬਰ ਦੇਣ ਕੇ ਉੱਤੇ ਪਤਾ ਲੱਗਣਾ ਵੀ ਕਿਹੜੇ ਸੀਗੇ ਜੋ ਵੀ ਹੈਗੇ ਹੈ ਕਾਰਵਾਈ ਦੀ ਮੰਗ ਮੰਗ ਰਹੇ ਆ ਜਲਦੀ ਕੀ ਕਰੋਗੇ ਬਿਲਕੁਲ ਕਰਾਂਗੇ ਐਫਪੋਲ ਦੇ ਦੱਸ ਰਹੇ ਆ ਇਹ ਛੋਟੀ ਐਫਪੋਲ ਦੇ ਹੂੰ ਕਾਰਵਾਈ ਕਰਾਂਗੇ ਮੈਨੂੰ ਕਹਿੰਦੇ ਵਿਸ਼ਾਲ ਦਾ ਘਰ ਦੱਸੋ ਮਹਿਬਾਨੇ ਨੇ ਕਹਿਤਾ ਅੱਗੇ ਆ ਕਹਿੰਦੇ ਮੇਰੇ ਕਿਰਪਾਨ ਲੈ ਕੇ ਕਹਿੰਦੇ ਜੇ ਦੱਸਣਾ ਜਾਂ ਨਹੀਂ ਦੱਸਣਾ ਜਦ ਨੂੰ ਮੈਂ ਭੱਜ ਗਈ ਅੰਦਰ ਨੂੰ ਡਰਦੀ ਮੈਂ ਆਪਣੇ ਬੱਚਿਆਂ ਨੂੰ ਬੁਲਾਉਣ ਗਈਆਂ ਇਹਨਾਂ ਨੇ ਤਾਲਾ ਤੋੜ ਦਿੱਤਾ ਜਾਂਦਿਆਂ ਨੂੰ ਇਹਨਾਂ ਨੇ ਮੁੰਡੇ ਦੇ ਕਾਰਵਾਈ ਕਰ ਦਿੱਤੀ ਸ਼ੁਰੂ ਇਹਨਾਂ ਨੇ ਕਿਰਪਾਨਾ ਜਦੋਂ ਨੂੰ ਮੈਂ ਕੋਠੇ ਤੇ ਚੜ੍ਹੀਆਂ ਇਹਨਾਂ ਨੇ ਮੁੰਡੇ ਨੂੰ ਵੱਡਿਆ ਹੋਇਆ ਸੀ ਏਦਾਂ ਜਿਵੇਂ ਕਿ ਕਿਸੇ ਬੱਕਰੇ ਨੂੰ ਵੱਡਿਆ ਹੁੰਦਾ ਆ ਇਹ ਥੋੜੀ ਗੱਲ ਆ ਵੀ ਕਿਸੇ ਬੱਚੇ ਨੂੰ ਏਦਾਂ ਕਰਨਾ ਜੇਕਰ ਸਾਡੇ ਬੱਚੇ ਦਾ ਕਸੂਰ ਇਹਨਾਂ ਦੀ ਕੁੜੀ ਦਾ ਕੋਈ ਕਸੂਰ ਨਹੀਂਗਾ ਹੈ ਸਾਡੀ ਗਰੀਬਾਂ ਦੀ ਇਹੋ ਹੀ ਦਿਆ ਬਿਨਸਾਫ ਦਿੱਤਾ ਜਾਵੇ ਉਸ ਬੱਚੇ ਨੇ ਘਰੇ ਕਿਵੇਂ ਚੀਜ਼ਾਂ ਬਣਾਈਆਂ ਸੀ ਸਾਰੀਆਂ ਚੀਜ਼ਾਂ ਤੋੜ ਦਿੱਤੀਆਂ ਨੇ ਔਰ ਦਿਓਰ ਮੇਰਾ ਤੋ ਅੱਖਾਂ ਤੋਂ ਖਰਾਬ ਆ ਤੇ ਜੇ ਕੱਲ ਨੂੰ ਇਸ ਇਹਨੂੰ ਕਰ ਰਿਹਾ ਰੇਡ ਤੇ ਇਹਨੂੰ ਦਿਖਾ ਲੈਣਾ ਇਨ ਨੂੰ ਕੋਈ ਕਾਰਵਾਈ ਕਰ ਦੇਣ ਤੇ ਅਸੀਂ ਕਿਸ ਜੋਗੇ ਆ ਪਹਿਲੀ ਗੱਲ ਤਾਂ ਸਾਡੀ ਹੱਥ ਜੋੜ ਕੇ ਬੇਨਤੀ ਆ ਵੀ ਸਾਡੀ ਸਖਤੋ ਸਖਤ ਕੇ ਕਾਰਵਾਈ ਕੀਤੀ ਇਹ ਦੋ ਅੱਜ ਪਹਿਲਾਂ 2-4 ਦਿਨ ਤਾਂ ਸਾਡੀ ਲੜਾਈ ਹੋਈ ਸੀਗੀ ਇਹ ਗਾਲਾਂ ਕੱਢ ਕੇ ਨੰਗਦੀ ਸੀ ਆਸੇ ਇਹਨਾਂ ਕਹਿੰਦੇ ਸਾਨੂੰ ਗਾਲਾਂ ਨਾ ਕੱਢਿਆ ਕਰ ਔਰ ਇਹਨੀਆਂ ਨੇ ਜਿਹੜਾ ਨਮਾਸ਼ਕ ਰੱਖਿਆ ਸੀ ਇਹਨਾਂ ਪਹਿਲਾਂ ਵੀ ਬਹੁਤ ਵਾਰ ਮੇਰੇ ਮੁੰਡੇ ਨੂੰ ਮਰਵਾਇਆ ਸੀਗਾ ਉਹਦੇ ਵੀ ਪੁਲਿਸ ਨੇ ਸਾਡੀ ਕਾਰਵਾਈ ਕੋਈ ਨਹੀਂ ਕੀਤੀ ਸੁਣੀ ਸਾਡੀ ਉਹਦੇ ਵੀ ਇਹਨਾਂ ਦੀ ਸੁਣੀ ਸੀ ਫੋਨ ਵੀ ਨਾਲ ਅਸੀਂ ਕਾਰਵਾਈ ਪੂਰੀ ਪਾਈ ਐ ਇਹਨਾਂ ਨੇ ਨਹੀਂ ਸੁਣੀ ਸਕੀ ਫਿਰ ਆਦਮ ਭਰਕ ਗਈਆਂ ਚੌਂਕੀ ਰਿਪੋਰਟ ਕਰਾਈਆ ਉਹਨਾਂ ਨੇ ਨਹੀਂ ਸਾਡੀ ਸੁਣੀਗੀ ਫਿਰ ਪਾਸੇ ਆ ਮੇਰੇ ਵਿਨੈਦਰ ਪਾਸੇ ਇਹ ਉਹਨਾਂ ਦੇ ਨਾਲ ਹੈ ਰੀਆ ਆ ਆਪਣਾ ਸੌਰਵ ਮਾਣੀ ਤੇ ਮੀਨੂ ਇਹ ਤਿੰਨ ਜਣੀਆਂ ਆਈਆਂ ਨੇ ਰਾਤ 25-30 ਮੁੰਡੇ ਲੈ ਕੇ ਆਈਆਂ ਨੇ 25-30 ਮੁੰਡੇ ਲਿਆ ਕੇ ਆਪ ਤ ਦਰਗਾਹ ਦੇ ਕੋਲ ਕੋ ਹੋ ਗਈਆਂ ਤੇ ਇਹ ਮੁੰਡੇ ਆ ਘਰ ਆਏ ਨੇ ਆਕੇ ਦਾ ਨਾਲੇ ਤਾਲਾ ਲੱਗਾ ਹੋਇਆ ਸੀ ਸਾਡਾ ਦਾਲਾ ਤੋੜ ਕੇ ਉੱਤੇ ਵੜ ਕੇ ਉੱਤੇ ਵੜ ਕੇ ਨੇ ਜਾ ਕੇ ਉਹਨਾਂ ਨੇ ਵੇਖਿਆ ਨਹੀਂ ਚੱਕਿਆ ਨਹੀਂ ਜਾਂਦਾ ਸਾਰੇ ਮੇਰੇ ਮੁੰਡੇ ਦੇ ਮਾਰੀ ਗਏ ਨੇ ਤਲਵਾਰਾਂ ਚੁੱਕਰਤੀਆਂ ਮੇਰੇ ਵੱਜੀਆਂ ਤਿੰਨਾਂ ਤੇ ਮੇਰਾ ਹੱਥ ਵੜ ਦਿੱਤਾ ਬਾਹ ਵੜ ਦਿੱਤੀ ਆ ਮੱਥੇ ਤੇ ਮੇਰੇ ਤੇ ਸੱਟ ਲੱਗੀ ਆ ਪਰਵਾਨਾ ਸੀ ਗਏ ਸੀ ਤਾਣੇ ਗਏ ਆ ਦੇਖੋ ਹੁਣ ਉਹ ਸਾਨੂੰ ਕੀ ਕਹਿੰਦੇ ਕੀ ਨਹੀਂ ਕਰਵਾਏ ਜਾਂਦੇ ਦਿੱਲੀ ਸਾਫ ਲੈਣਾ ਚਾਹੁੰਦਾ ਪੁਲਿਸ ਨਹੀਂ ਹੁੰਦਾ ਹਾਂਜੀ ਸਾਡੀ ਪੁਲਿਸ ਆ ਹੀ ਨਹੀਂ ਇੱਥੇ ਨਹੀਂ ਰਾਤੀ ਨਹੀਂ ਆਈ ਆ ਕੀ ਬਾਅਦ ਕਿਤੇ ਆਈ ਸੀ ਜਦੋਂ ਮੁੰਡਿਆ ਕੇ ਚਲੇ ਗਿਆ ਉਦੋਂ ਆਈ ਸੀਗੀ ਸਾਡੇ ਨਾਲ ਸਿਵਲ ਹਸਪੀਟਲ ਗਏ ਨੇ ਇੱਲੇ ਬੰਦੇ 7-8 ਵੱਜੇ ਤੋਂ ਸਾਡੇ ਮੱਜੀਆਂ ਨੇ 6-7 ਬੰਦਿਆਂ ਦੇ ਵੱਜ ਗੀਆਂ ਸਰਕਾਰ ਦੇ ਡਿਸ਼ਾਉਨ ਹੋਣਗੇ ਇਹ ਕਾਰਵਾਈ ਚਾਹੁੰਦੇ ਹੋਏਗੇ ਅਸੀਂ ਕਾਰਵਾਈ ਆ ਚਾਹੁੰਦੇ ਆ ਕਿ ਸਾਨੂੰ ਇਨਸਾਫ ਮਿਲੇ ਇਹ ਕੁੜੀ ਨੂੰ ਸਜ਼ਾ ਮਿਲੇ ਜਿਹੜੀ ਹਰ ਵਾਰੀ ਬੰਦਾ ਕਰਦੀ ਆ ਹਾਂਜੀ ਕੁੜੀ ਨਾਲ ਆਈ ਸੀ ਕੁੜੀ ਨਾਲ ਆਈ ਸੀ ਤੁਸੀਂ ਨਾਮ ਲੈ ਹਾਂਜੀ ਕੁੜੀ ਨਾਲ ਆਈ ਪਿੱਛੇ ਪੀਰਾ ਦੇਖ ਲੋ ਤੁਹਾਨੂੰ ਖਤਰਾ ਵੀ ਹੈ ਜੀ ਸਾਡੇ ਭਰਾ ਨੂੰ ਜਿੱਥੇ ਜਾਂਦਾ ਉੱਥੇ ਹੀ ਉਹ ਜਿੱਥੇ ਜਾਂਦਾ ਉੱਥੇ ਹੀ ਮਗਰ ਚਲ ਜਾਂਦੀ ਹੈ ਤੇ ਸਾਡੀ ਇਹ ਬੇਨਤੀ ਹੈ ਕਿ ਸਾਡੇ ਸਸੋਂ ਨੂੰ ਕਿ ਜਿੰਨੀ ਕਾਰਵਾਈ ਹੋਈ ਚਾਹੀਦੀ ਹੈ ਛੇਤੀ ਕਰੀ ਜਾਵੇ ਕਿ ਉਹ ਗੱਡੀ ਚਲਾਉਂਦਾ ਆ ਕੋਈ ਹੁਣ ਐਦਾ ਦੇਖੋ ਜੀ ਕਦੇ ਕਰੀਦਾ ਹੈ ਬੋਲ ਮਾਰਦਾ ਬੁਲਾ ਕੇ ਕਟਾਂਦੀ ਆ ਸਾਡਾ ਉਹ ਉਤਾਰ ਸਿੰਘ ਬਿੱਲਾ ਸੀ ਜੀ ਠੀਕ ਹੈ ਇਨਚਾਰਜ ਹੈ ਬੋਲ ਦੇ ਉਦੋਂ ਵੀ ਉਹਨਾਂ ਨੇ ਕੁਝ ਨਹੀਂ ਕੀਤਾ ਹੌਨਵੇਂ ਆਦਮ ਪਰਗੇ ਜੇ ਚਲਦੀ ਪਈ ਆਪਾਸੀ ਸਾਡਾ ਕੇ ਇਹਨਾਂ ਦਾ ਸਾਥ ਦੇ ਰਿਹਾ ਬਿਲਕੁਲ ਮੁਲਾਜ਼ਮ ਹோம் ਕਰ ਗਿਆ ਠੀਕ ਹੈ ਜੀ ਤੇ ਸਾਡੀ ਬੇਨਤੀ ਕੀਤੀ ਜਾਂਦੀ ਆ ਤੁਹਾਡਾ ਘਰ-ਬਾਰ ਦੇਖਿਆ ਜਾਵੇ ਤਾਲੇ ਤੋੜ ਕੇ ਦਾ ਇੰਨੀ ਦੇ ਕੋਈ ਹਿੰਮਤ ਪੈ ਗਈ ਹੈਪੋ ਵਾਲ ਤੋਂ ਮੁੰਡੇ ਬਲਾ ਕੇ ਠੀਕ ਹੈ ਉਹ ਸਾਡੇ ਚਾਚੇ ਨੂੰ ਦਿਖਦਾ ਨਹੀਂ ਹੈਗਾ ਜੇ ਕਿਤੇ ਰਾਤੀ ਚਾਚਾ ਦਾ ਅਪ ਪੁੱਤ ਜਾਇ ਸਾਡਾ ਇਹਨੂੰ ਕੋਠੇ ਤੋਂ ਇਹਨੂੰ ਕੋਠੇ ਦੇ ਥੱਲੇ ਤੋਂ ਤਾਂ ਕੰਮ ਆ ਰਹੇ ਨੇ ਇਹ ਬੱਚੇ ਨੂੰ ਕਿ ਬਿਆਨ ਲਿੱਤੇ ਜਾਂਣਾ ਇਹਨੂੰ ਪੁੱਛੋ ਇਹਨੂੰ ਕੀ ਕੀ ਸੁਣਨਾ ਕਿੰਨੇ ਮੁੰਡੇ ਸੌਣਦੇ ਸੀ ਤੈਨੂੰ ਦੋ ਕਿ ਤਿੰਨ ਅੱਛਾ ਕਿਤਾ ਓ ਢਿੱਲੀ ਕਰ ਵਿੱਚ ਚੱਲ ਰਹੀ ਹੈ ਹਾਂਜੀ ਹਾਂਜੀ ਤਾਂ ਢਿੱਲੀ ਹੀ ਚੱਲਦੀ ਪਈ ਹੈ ਵੈਸੇ ਰਾਤੀ ਕੀ ਗੱਲ ਗੱਲ ਕੁਛ ਨਹੀਂ ਜੀ ਰਾਤੀ ਇਹ ਦੋ ਚਾਰ ਦਿਨ ਤੋਂ ਨਾ ਰਹੀ ਆ ਕੁੜੀ ਇੱਕ ਨੰਗ ਦੀ ਟੱਪਦੀ ਹੈ ਨਾ ਤੇ ਸਾਡੇ ਮੁੰਡੇ ਨੂੰ ਗਾਲ੍ਹਾਂ ਕੱਢਦੀ ਸੀ ਆਦਮ ਪਰ ਕੇ ਜੇ ਪੋਰ ਵੀ ਹੈ ਕਿ ਅੱਜ ਸ਼ਾਮ ਦਾ 5 ਵੇ ਫੈਸਲਾ ਸੀ ਠੀਕ ਹੈ ਜੀ ਰਾਤੀ ਪੂਰੇ 11 ਵਜੇ ਨੇ ਇਹਨਾਰੇ ਕੋਈ ਰਿਆ ਦਾ ਕੋਈ ਆਸ਼ਿਕ ਹੋਣਾ ਨਾਵਾ ਮੁੰਡਾ ਉਹਨੇ ਕੁੱਟਗੜ 40-50 ਮੁੰਡੇ ਲਿਆਂਦੇ ਜੀ 40-50 ਮੁੰਡੇ ਲਿਆ ਕੇ ਇਹ ਤਾਲਾ ਤੋੜ ਕੇ ਉੱਪਰ ਵੜ ਗਏ ਮੁੰਡੇ ਠੀਕ ਹੈ ਜੀ 우ਛਾਲ 우ਛਾਲ ਦੀ ਮੰਮੀ ਤੇ ਸਾਡੀ ਭਾਬੀ ਤੇ ਸਾਡੀ ਭਤੀਜੀ ਤੇ ਭਤੀਜਾ ਉਹ ਸਾਰੇ ਸਤੇ ਸੀ ਠੀਕ ਹੈ ਜੀ ਉਹਨਾਂ ਨੂੰ ਵੱਢ ਟੋਕ ਕਰਕੇ ਗਏ ਆ ਤੇ ਤੁਸੀਂ ਦੇਖੋ ਇੰਨਾ ਕਿ ਵੱਢ ਟੋਕ ਕਰਕੇ ਮੁੰਡਿਆ ਹਸਪਤਲ ਦਾਖਲ ਆ ਤੇ ਉਸ ਤੋਂ ਬਾਅਦ ਸਾਡੇ ਚਾਚੀ ਦੇ ਸਾਡੇ ਗਵੰਡੀ ਛੜਾਨਗੇ ਇਹਨਾਂ ਦੇ ਸੱਟਾਂ ਲੱਗੀਆਂ ਸਾਡੇ ਦੂਜਾ ਗਵੰਡੀ ਆ ਉਹ ਵੀ ਸੱਟਾ ਜਿਹੜਾ ਅੱਗੇ ਦੇਖਿਆ ਹੀ ਨਹੀਂ ਹੋਣਾ ਜਿਹੜਾ ਅੱਗੇ ਆ ਗਿਆ ਟੋਕੇ ਮਾਰਦੇ ਜਾਂਦੇ ਪਏ ਸੀ ਸਾਡੇ ਕੋਲ ਵੀਡੀਓ ਵੀ ਹੈਗੀ ਆ ਸਾਡੇ ਗੱਟੀਆਂ ਦੋ ਤੋੜਤੀਆਂ ਉਹਨਾਂ ਨੇ ਸਾਡੀ ਇਹ ਬੇਨਤੀ ਹੈ ਕਿ ਸਾਡਾ ਕਾਰਵਾਈ ਕੀਤੀ ਜਾਵੇ ਜਲਦੀ ਤੋਂ ਜਲਦੀ ਹੁਣ ਤੁਸੀਂ ਜਾ ਕੇ ਥਾਣੇ ਕੀ ਕਹਿੰਦੇ ਥਾਣੇ ਵਾਲੇ ਕਹਿੰਦੇ ਅਸੀਂ ਆ ਰਹੇ ਹਾਂ ਜੀ ਹਾਂ ਜੀ ਉਹ ਕਹਿੰਦੇ ਅਸੀਂ ਜਿੰਨੇ ਹੋ ਗਏ ਤੁਹਾਡੇ ਨਾਲ ਕਰਾਂਗੇ ਜਿੰਨੇ ਛੇਤੀ ਥਾਣੇ ਜਾ ਕੇ ਚੌਂਕੀ ਜਾ ਕੇ ਥਾਣੇ ਜਾ ਕੇ ਜਾਂਦੇ ਪੰਜ ਨੰਬਰ ਥਾਣੇ ਤੇ ਐਸ ਉਹ ਕਹਿੰਦੇ ਜੀ ਭੇਜਣ ਦੇ ਮੈਂ ਕਰ ਆਪ ਕੋ ਉਧਾਰਿਆ ਮੌਕਾ ਦੇ ਕੇ ਚੈੱਕ ਕਰਕੇ ਸਾਰਾ ਕੁਝ ਪਰਚਾ ਦਰਜ ਕਰ ਮੈਂ ਦਿਲਜੀਤ ਸਿੰਘ ਡਿੰਪੀ ਹੈ ਜੀ ਮੇਰਾ ਨਾਮ ਮੈਂ ਮਜੀਤਨਗਰ ਰਹਿਣਾ ਜੀ 6 ਨੰਬਰ ਗਲੀ ਚੇ ਰਾਤ ਅਣਜਾਣ ਬੰਦੇ ਆਏ ਜੀ ਇਧਰੋਂ ਉਧਰੋਂ ਆਏ ਤੇ ਸਿੱਧਾ ਕੋਠੇ ਚੜ ਗਏ ਜੀ ਅਸੀਂ ਸੁੱਤੇ ਪਏ ਸੀ ਘਰੇ ਤੇ ਮੇਰੀ ਮਸੀਨੇ ਵਾਈ ਮਾਰੀ ਕਹਿੰਦੇ ਲੜਾਈ ਹੋ ਗਈ ਲੜਾਈ ਹੋ ਗਈ ਮੈਂ ਸੋਚਿਆ ਇਹਨਾਂ ਦੇ ਘਰੇ ਲੜਾਈ ਹੋ ਰਹੀ ਹੈ ਉਹ 25 30 ਮੁੰਡੇ ਸੀ ਜੀ 12-13 ਬਾਹਰ ਖੜੇ ਸੀ ਬਾਕੀ ਉੱਤੇ ਚੜੇ ਹੋਏ ਸੀ ਜੀ ਤੇ ਜਦੋਂ ਮੈਂ ਚੜਿਆ ਜੀ ਉਹਨਾਂ ਨੇ ਮੈਨੂੰ ਵੀ ਘੇਰ ਲਿਆ ਜੀ ਮੇਰੇ ਵੀ ਸੱਟਾਂ ਲੱਗੀਆਂ ਇੱਥੇ ਲੱਗੀਆਂ ਤਿੰਨ ਤਾਂ ਕਿੱਥੇ ਲੱਗੀਆਂ ਜੀ ਮੱਥੇ ਤੇ ਲੱਗੀ ਆ ਜੀ ਆ ਹੱਥ ਤੇ ਲੱਗੀ ਆ ਜੀ ਤੇ ਜਦੋਂ ਅਸੀਂ ਫੜਨਗੇ ਫਿਰ ਉਹ ਬੰਦਾ ਇੱਕ ਗਹਿਰੇ ਵਿੱਚ ਜੇ ਨਹੀਂ ਮੈਂ ਤਲਵਾਰ ਫੜ ਲਈ ਉਹਨਾਂ ਦੀ ਉਹ ਕਹਿੰਦੇ ਨਹੀਂ ਛੱਡਦਾ ਇਹਨੂੰ ਗੋਲੀ ਵੀ ਮਾਰਦੇ ਗੋਲੀ ਮਾਰੇ ਤੇ ਗੋਲੀ ਮਾਰ ਤੇ ਫਿਰ ਉਹ ਸਾਰੇ ਭੱਜ ਗਏ ਜੀ ਕਿੰਨੀ ਗੱਡੀਆਂ ਤੋੜ ਭੰਨ ਕਰਕੇ ਭੱਜ ਗਏ ਸਾਡੇ ਗੱਡੀਆਂ ਭੰਨ ਕੇ ਦੋ ਉੱਤੇ ਸਾਰਾ ਸਮਾਨ ਫਰਨੀਚਰ ਸਾਰਾ ਭੰਨ ਗਏ ਉਤੇ ਏਸੀ ਭੰਨ ਗਏ ਆ ਐਲਸੀਡੀ ਭੰਨ ਗਏ ਆ ਫਰਿੱਜ ਵੀ ਤੋੜ ਗਏ ਸਾਡੀਆਂ ਬਾਰੀ ਦਾ ਬੂਰੀ ਦਾ ਸਾਰਾ ਕੁਝ ਨੁਕਸਾਨ ਕਰ ਗਏ ਜੀ ਕੀ ਕਾਰਨ ਕੀ ਲੜਾਈ ਦਾ ਕਾਰਨ ਤੇ ਉਹੀ ਦੱਸ ਸਕਦੇ ਆ ਜੀ ਹੁਣ ਸਾਡੇ ਜੋ ਰੰਜਸ਼ ਆ ਹੀ ਨਹੀਂ ਕਿਸੇ ਨਾਲ ਜੀ ਜਿਹੜੇ ਮੁੰਡੇ ਨੂੰ ਮਾਰਨ ਆ ਗਏ ਸਾਡੇ ਵਿਸ਼ਾਲ ਮੁੰਡੇ ਨੂੰ ਮਾਰਨ ਆਏ ਸੀ ਜੀ ਕੋਈ ਕੀ ਲਿੰਕ ਆ ਕੋਈ ਪਤਾ ਨਹੀਂ ਜੀ ਸਾਨੂੰ ਉਹਦੇ ਬਾਹਰ ਲਿੰਕ ਹੋਏਗਾ ਸਾਨੂੰ ਇਹ ਨਹੀਂ ਪਤਾ ਜੀ ਬਾਕੀ ਉਹ ਮੁੰਡਿਆਂ ਨੂੰ ਕਦੀ ਜਾਨ ਦੇਖਿਆ ਨਹੀਂ ਜੀ ਅਸੀਂ ਕਦੀ ਜਿਹੜੇ ਮੁੰਡੇ ਆਏ ਸੀ ਉਹਨਾਂ ਨੂੰ ਅਸੀਂ ਕਦੀ ਦੇਖਿਆ ਨਹੀਂ ਜੀ ਕੀ ਪੁਲਿਸ ਤੋਂ ਵੀ ਕਾਰਵਾਈ ਹੋਈ ਆ ਹੁਣ ਤੱਕ ਭਾਈ ਫਿਲਹਾਲ ਕੋਈ ਕਾਰਵਾਈ ਹੋਈ ਨਹੀਂ ਅਸੀਂ ਹੁਣ ਥਾਣੇ ਬੈਠੇ ਆ ਉੱਥੇ ਸਵੇਰ ਦੇ ਅਸੀਂ 8 ਵਜੇ ਤੇ ਗਏ ਆ ਜੀ ਤੁਸੀਂ ਟਾਈਮ ਦੇਖ ਲਓ ਕਿੰਨਾ ਵਜ ਗਿਆ 11 ਵਜ ਗਿਆ ਜੀ 11:30 ਹੋ ਗਏ ਤੇ ਅਜੇ ਤੱਕ ਕੁਝ ਨਹੀਂ ਹੋਇਆ ਸਾਡਾ ਹੱਲ ਅਸੀਂ ਜਾਣਦੇ ਆ ਵੀ ਕਾਰਵਾਈ ਹੋਣੀ ਚਾਹੀਦੀ ਉਹਨਾਂ ਦਾ ਮੇਰਾ ਨਾਮ ਰੋਕੀ ਹੈ ਜੀ ਰੋਕੀ ਕੀ ਗੱਲਬਾਤ ਹੋਈ ਹੈ ਗੱਲਬਾਤ ਭਾਜੀ ਇਦਾਂ ਹੀ ਆ ਸਾਢੇ 11 ਵਜੇ ਉਹ ਆਏ ਬੰਦੇ ਇਧਰ ਹੰਨ ਪਛਾਤੇ ਉਹਨਾਂ ਨੇ ਗੱਡੀਆਂ ਗੁੱਡੀਆਂ ਭੰਨੀਆਂ ਇਹਨਾਂ ਦੀਆਂ ਕੋਠੇ ਤੇ ਚੜ ਗਏ ਮੁੰਡੇ ਦੇ ਬਹੁਤ ਜ਼ਿਆਦਾ ਉਹਨਾਂ ਨੇ ਥੱਟਾਂ ਮਾਰੀਆਂ ਗਰਭਾਨਾ ਟੋਕੇ ਠੀਕ ਹੈ ਜੀ ਜਿਹੜਾ ਛੜਾਂ ਜਾਂਦੇ ਸੀ ਉਹਨਾਂ ਦੇ ਇਹੀ ਉਹ ਮਾਰਦੇ ਸੀ ਦੋ ਚਾਰ ਲੇਡੀਸ ਆ ਉਹਨਾਂ ਦੇ ਵੀ ਉਹਨਾਂ ਨੇ ਮਾਰੀਆਂ ਨੇ ਉਹਨਾਂ ਦੇ ਵੀ ਹੱਥ ਉੱਤੇ ਵੱਡੇ ਗਏ ਨੇ ਤੇ ਗਵਾਂਡੀ ਛੜਾਂ ਜਾਂਦੇ ਸੀ ਜਿਹੜਾ ਵੀ ਉਹਨਾਂ ਦੇ ਉਹ ਮਾਰਦੇ ਸੀ ਉਹਨਾਂ ਪਚਾਤੇ ਬੰਦੇ ਸੀ ਉਹਨਾਂ ਕੋਲ ਪਿਸਤਲ ਵੀ ਸੀ ਠੀਕ ਹੈ ਜੀ ਉਹਨਾਂ ਦੀ दारू ਪੀਤੀ ਸੀ ਕਈਆਂ ਨੇ ਚਿੱਟਾ ਪੀਤਾ ਸੀ ਉਹ ਗਰੁੱਪ ਬਹੁਤ ਜ਼ਿਆਦਾ ਸੀ 20 25 ਮੁੰਡੇ ਆਏ ਸੀ ਤੇ ਉੱਪਰ ਉਹ ਕਹਿੰਦੇ ਸੀ ਇਹਨੂੰ ਅੱਜ ਮਾਰ ਹੀ ਜਾਣਾ ਆ ਤੇ ਗੱਡੀ ਗਵਾਂਡ ਜਿਹੜਾ ਜਾਂਦਾ ਸੀ ਛੜਾਨ ਉਹਦੇ ਹੀ ਉਹ ਐ ਟੋਕੇ ਡੇਡ ਟੋਕੇ ਸੀ ਉਹਨਾਂ ਕੋਈਆਂ ਕੋ ਕੁਸ਼ਤੀ ਤੁਹਾਨੂੰ ਬਤਾਉਣਾ ਗੱਲੀ ਗਵਾਂਡ ਕੋ ਤੇ ਕੁਝ ਹੁੰਦਾ ਨਹੀਂ ਆ ਉਹ ਬਚਾਰੇ ਖਾਲੀ ਛੜਾਨ ਜਾਂਦੇ ਸੀ ਤੇ ਉਹਨਾਂ ਦੇ ਹੀ ਉਹ ਮਾਰਦੇ ਸੀ ਬਹੁਤ ਜ਼ਿਆਦਾ ਤੇ ਵੀ ਕਹਿੰਦੇ ਵੀ ਅੱਜ ਇਹ ਮਾਰ ਹੀ ਜਾਣਾ ਆ ਠੀਕ ਆਈਏ ਆ ਆ ਗਏ ਉਹਨਾਂ ਦੇ ਮਦਰ ਸਾਹਿਬ ਇਹਨਾਂ ਦੇ ਉਹਨਾਂ ਦੇ ਬਹੁਤ ਜ਼ਿਆਦਾ ਬੁਰਾ ਹਾਲ ਦਿੱਤਾ